ਮੱਕੀ ਬਾਜਰਾ ਜੋ ਕੰਗਣੀ ਕਟਕੀ ਕੋਦਰਾ ਫਿਰ ਮੱਡਲ ਕਾਫੀ ਚੀਜ਼ਾਂ ਚਾਹੁੰਦੀਆਂ ਨੇ ਜਿਹੜੀਆਂ ਮਿਰਚਾਂ ਚਾਹੁੰਦੀਆਂ ਨੇ ਤੁਸੀਂ ਕਿਦੋਂ ਤੋਂ ਕਰ ਰਹੇ ਹੋ ਔਰ ਹੋਰ ਕੀ ਕੀ ਉਗਾ ਰਹੇ ਹੋ ਅਸੀਂ ਮਤਲਬ 2 ਸਾਲ ਤੋਂ ਤੇ ਕਰ ਰਹੇ ਆ ਆਪਣੇ ਘਰ ਵਾਸਤੇ ਹੁਣ ਇਸ ਵਾਰ ਥੋੜਾ ਜਿਹਾ ਅਸੀਂ ਰਕਬਾ ਵਧਾਇਆ ਕਿ ਥੋੜਾ ਅੱਗੇ ਮਾਰਕੀਟਿੰਗ ਕਰਕੇ ਦੇਖਾਂਗੇ ਆਪਣੇ ਲੈਵਲ ਤੇ ਦਾਲਾਂ ਚਟਕੀ ਕੀ ਹਾਂ ਦਾਲਾਂ ਵਿੱਚ ਅੱਜ ਇੱਥੇ ਬਜਾਈ ਕੀਤੀ ਅਸੀਂ ਛੋਲੇ ਚਿੱਟੇ ਛੋਲੇ ਬੀਜੇ ਨੇ ਥੋੜੇ ਕਾਲੇ ਛੋਲੇ ਨੇ ਤੇ ਸਾਈਡ ਤੇ ਮਸਲ ਲਗਾਏ ਨੇ ਉਹਨੇ ਵਿੱਚ ਚਲਸੀ ਲਗਾਈ ਹੈ ਕਿਉਂ ਇਹਦੇ ਵੱਲ ਕਿਸਾਨ ਨਹੀਂ ਆ ਰਿਹਾ ਰਿਵਾਇਤਾਂ ਰਿਵਾਇਤੀ ਫਸਾਦੀ ਜਾਲ ਵਿੱਚ ਫਸਿਆ ਹੋਇਆ ਹੈ ਜਦਕਿ ਸਰਕਾਰ ਲਗਾਤਾਰ ਕਹਿ ਰਹੀ ਹੈ ਕਿ ਰਿਵਾਇਤੀ ਮਸਲਾ ਛੱਡ ਕੇ ਇਹੋ ਜਿਹਾ ਫਸਾਫਸਾ ਨਾ ਇਹਦਾ ਮੇਨ ਕਾਰਨ ਤਾਂ ਮੰਡੀ ਕਰਨੀ ਹੈ ਜੀ ਮੰਡੀ ਕਰਨ ਦੀ ਕਰਕੇ ਹੁਣ ਜਿਹੜਾ ਜ਼ਿਮੀਂਦਾਰ ਹੁੰਦਾ ਐ ਇਨੀ ਫਸਲ ਬੀਜੀ ਲਾਂਗੇ ਕਿੱਥੇ ਲੈ ਕੇ ਜਾਵਾਂਗੇ ਕਿੰਨੂੰ ਵੇਚਾਂਗੇ ਕਿਉਂਕਿ ਹਰ ਹਰ ਜ਼ਿਮੀਂਦਾਰ ਜਿਹੜਾ ਘਰ ਬੈਠ ਕੇ ਕਿਲੋ-ਕਿਲੋ 2-2 ਕਿਲੋ ਚੀਜ਼ ਨਹੀਂ ਵੇਚ ਸਕਦਾ ਉਹ ਸੋਚਦਾ ਕਣਕ ਝੋਨੇ ਵਾਂਗੂ ਮੈਂ ਇਕੱਠੀ ਜਾ ਕੇ ਮੰਡੀ ਤੇ ਸੇਲ ਕਰਕੇ ਆਪਣਾ ਪੂਰਾ ਰਕਮ ਲੈ ਕੇ ਆ ਸਕਦਾ ਹੈ। ਗੱਡੀ ਫਸਲ ਦੀ ਸੇਲ ਕੀਤਾ ਹੁੰਦੀ ਹੈ। ਅਸੀਂ ਤਾਂ ਫਿਰ ਪਹਿਲਾਂ ਤਾਂ ਆਪਣੇ ਲਈ ਕਰਦੇ ਸੀ ਹੁਣ ਥੋੜਾ ਥੋੜਾ ਜਿਵੇਂ ਲੋਕਾਂ ਨੂੰ ਪਤਾ ਹੈ ਕਿ ਇੱਕ ਆਰਗੇਨਿਕ ਆ ਇੱਕ ਘਰ ਦੀ ਖੇਤੀ ਕੀਤੀ ਆ ਥੋੜੀ ਲੱਗੂ ਜਿਹਨਾਂ ਨੂੰ ਲੋਕਾਂ ਨੂੰ ਪਤਾ ਵੱਡੀਆਂ ਵੱਡੀਆਂ ਕੰਪਨੀਆਂ ਪੈਕ ਕਰਕੇ ਮਿਲਰਸ ਵੇਚਦੀਆਂ ਆਂ ਔਰ ਕਾਫੀ ਮਾਰਕੀਟ ਹੈ ਦੀ ਦਾਲਾ ਦੀ ਔਰਗੈਨਿਕ ਦਾਲਾ ਦੀ ਵੀ ਕਾਫੀ ਮਾਰਕੀਟ ਹੈ ਲੱਗਦਾ ਕਿ ਜੇ ਸਰਕਾਰ ਕੁਝ ਜੇ ਕਰੇ ਰੈਫਰ ਕਰੇ ਨੂੰ ਮੰਡੀਕਰਨ ਕਰੇ ਤਾਂ ਕੁਝ ਫਰਕ ਪਿਆ ਸਕਦਾ ਬਹੁਤ ਫਰਕ ਪਿਆ ਸਕਦਾ ਜੀ ਹੁਣ ਵੱਡੀਆਂ ਵੱਡੀਆਂ ਕੰਪਨੀਆਂ ਦੇਖੋ ਅਲਟਰਨੈਟ ਆਫਟਰ ਆਲ ਉਹ ਵੀ ਤਾਂ ਜ਼ਿੰਮੇਵਾਰ ਕੋਈ ਲੈ ਕੇ ਜਾਂਦੀਆਂ ਨੇ ਬਹੁਤ ਘੱਟ ਮਾਰਦੇ ਨੇ ਜਿਵੇਂ ਮੰਨ ਲਓ ਕੋਈ ਸਾਲ ਦਾਲ ਦਾ ਮੰਨ ਲਓ ਸਪੋਜ਼ ਕਰੋ ਰੇਟ ਕੋਈ 100 ਰੁਪਇਆ ਉੱਪਰ ਕੀ ਜੀਆ ਉਹ ਜ਼ਿਮੀਂਦਾਰ ਕੋ 20 25 30 ਰੁਪਏ ਲੈ ਜਾਣਗੇ ਜੇ ਜਾ ਕੇ ਆਪਣੀ ਬੈਨ ਲਗਾ ਕੇ ਉਹਨੀ ਪੈਕਿੰਗ ਕਰਕੇ ਉਸ ਤੇ ਮੋਟਾ ਮੁਨਾਫਾ ਕਮਾ ਜਾਂਦੇ ਨੇ ਜ਼ਿਮੀਂਦਾਰ ਨੂੰ ਕੁਝ ਨਹੀਂ ਮਿਲਦਾ ਮਿਹਨਤ ਦੀ ਗੱਲ ਕਰੀਏ ਤੇ ਇਹ ਜਿਹੜੀਆਂ ਮਿਲਰਸ ਆ ਔਰ ਦਾਲਾਂ ਦੀ ਖੇਤੀ ਆ ਇਹਦੇ ਚ ਕਿੰਨੀ ਕ ਮਿਹਨਤ ਆ ਰਹੀ ਮੈਨੂੰ ਮੈਨੂੰ ਤਾਂ ਕਾਫੀ ਘੱਟ ਆਉਂਦੀ ਆ ਮੈਨੂੰ ਤੇ ਸਿਰਫ ਕੋਈ ਪਾਣੀ ਦੀ ਇੰਨੀ ਲੋੜ ਨਹੀਂ ਦੇਖਵਾ ਦੇ ਲੋੜ ਨਹੀਂ ਕਰਨੀ ਪੈਂਦੀ ਇੱਕ ਦੋ ਗੁੜਾਈ ਕਰਨੀ ਪੈਂਦੀ ਆ ਬਸ ਮਿਹਨਤ ਉਹਦੇ ਨਾਲ ਘੱਟ ਆ ਕਰਨ ਔਰ ਸੀਜ਼ਨ ਸੀਜ਼ਨ ਮਤਲਬ ਹੁਣ ਆਹਨ ਬਜਾਈ ਕੀਤੀ ਹੈ ਜੇ ਅਸੀਂ ਮਿਰਰਸ ਦੀ ਕੋਈ 22-25 ਦਿਨ ਹੋਇਆ ਤੇ ਆਪਣੇ ਮਾਰਚ ਦੇ ਵਿੱਚ ਜਾ ਕੇ ਦੀ ਕਟਾਈ ਹੋ ਜਾਏਗੀ ਸਾਲ ਚ ਕਿੰਨੀ ਫਸਲ ਦੇ ਸਕਦਾ ਕਿੰਨੀ ਵਾਰੀ ਫਸਲ ਤਿੰਨ ਤਿੰਨ ਫਸਲ ਦਾਮ ਨਾਲ ਫਸਲ ਲੈ ਸਕਦੇ ਹਾਂ 3 ਫਸਲ 3 ਫਸਲ ਨਾਮ ਹੈ ਇਹਦਾ ਕੀ ਲੱਗਦਾ ਕਿ ਸਰਕਾਰ ਨੂੰ ਕਿੱਦਾਂ ਦੀ ਤਰਜੀਹ ਦੇਣੀ ਚਾਹੀਦੀ ਹੈ ਕਿੱਦਾਂ ਦਾ ਕੰਮ ਕਰਨਾ ਚਾਹੀਦਾ ਇਹਨੂੰ ਵਧਾਉਣ ਦੀ ਇਹਦੇ ਰਕਬੇ ਨੂੰ ਵਧਾਉਣ ਲਈ ਕਿਸਾਨਾਂ ਨੂੰ ਇੱਧਰ ਸਰਕਾਰ ਕਾਫੀ ਮਦਦ ਕਰ ਰਹੀ ਹੈ ਮੈਂ ਐਵੇਂ ਨਹੀਂ ਕਹਿ ਰਿਹਾ ਕਿਉਂਕਿ ਉੱਥੋਂ ਇੰਪਲੀਮੈਂਟਸ ਵਗੈਰਾ ਮਿਲ ਜਾਂਦੇ ਨੇ ਇਹਦੇ ਬੀਜ ਵੀ ਮਿਲ ਜਾਂਦੇ ਨੇ ਸਰਟੀਫਾਈਡ ਸ਼ੁੱਧ ਬੀਜ ਵਧੀਆ ਮਿਲ ਜਾਂਦੇ ਨੇ ਸਿਰਫ ਥੋੜੀ ਕਮੀ ਆ ਤੇ ਮਾਰਕੀਟਿੰਗ ਦੀ ਕਮੀ ਆ ਮੰਡੀਕਰਨ ਦੀ ਕਮੀ ਆ ਥੋੜਾ ਸਰਕਾਰ ਉਹਦੇ ਉੱਤੇ ਧਿਆਨ ਦੇ ਦੇ ਤੇ ਇਹਦੇ ਵਿੱਚ ਇਹਦਾ ਕੀ ਕੋਈ ਚੀਜ਼ ਨਹੀਂ ਆ ਲੋਕੀ ਆਪਣੇ ਆਪ ਹੀ ਕਣਕ ਝੋਨੇ ਦੇ ਫਸਲੀ ਚੱਕਰ ਨੂੰ ਛੱਡ ਕੇ ਇੰਮਿਨਟ ਆਡੇ ਬਾਰੇ ਕਿਹਾ ਜਾਂਦਾ ਕਿ 14 15 ਸਾਲ ਤੋਂ ਤੁਸੀਂ ਆਰਗੈਨਿਕ ਕਣਕ ਵਗੈਰਾ ਵੀ ਚੋਣਾ ਵਗੈਰਾ ਵੀ ਵਾ ਰਹੇ ਹੋ ਉਹਦੇ ਵਿੱਚ ਕੀ ਅੱਗੋਂ ਹੈਗੀ ਹੈ ਮਾਰਕੀਟ ਦੀ ਉਹਦੇ ਵਿੱਚ ਮਾਰਕੀਟ ਉਹੀ ਹੈ ਜੀ ਜਿਵੇਂ ਉਸ ਮਤਲਬ ਆਰਗੈਨਿਕ ਕਰਾਂਗੇ ਉਹਦੇ ਵਿੱਚ ਪ੍ਰੋਡਕਸ਼ਨ ਘਟ ਜਾਂਦੀ ਹੈ 30 35% ਪ੍ਰੋਡਕਸ਼ਨ ਘਟ ਹੋ ਜਾਂਦੀ ਹੈ ਉਹ ਫਿਰ ਜੇ ਘਟ ਹੋਈ ਹੈ ਫਿਰ ਉਹਦੇ ਵਾਸਤੇ ਫਿਰ ਜਿਹੜਾ ਆਰਗੈਨਿਕ ਫਸਲ ਹੈ ਕੋਈ ਉਹਦਾ ਰੇਟ ਤੇ ਥੋੜਾ ਜਿਆਦਾ ਚਾਹੀਦਾ ਹੈ ਮਾਰਕੀਟ ਨਾਲੋਂ ਉਹ ਨਹੀਂ ਉਹ ਨਹੀਂ ਝੜ ਘਟ ਜਾਂਦਾ ਉਹਦੇ ਜੀ ਰੇਟ ਵੱਧ ਮਿਲੇਗਾ ਤਾਂ ਫਿਰ ਥੋੜਾ ਕਵਰ ਹੋ ਜਾਏਗਾ ਜ਼ਿਮੀਂਦਾਰ ਦੀ ਸਾਰੀ ਵਾਈ ਦਾ ਸਾਧਨ ਠੀਕ ਰਹੇਗਾ ਤੇ ਜੇ ਮਤਲਬ ਸੇਮ ਰੇਟ ਉਹੀ ਚੱਲੇਗਾ ਵੀ ਚੱਲੇਗਾ ਫਿਰ ਜ਼ਿਮੀਂਦਾਰ ਆਟੋਮੈਟਿਕਲੀ ਸਪਰੇਅ ਕਰੇਗਾ ਕਰੇਗਾ ਜਿੱਦਾਂ ਅੱਜ ਕਿਹਾ ਜਾਂਦਾ ਕਿ ਸਮੇਂ ਦੀ ਜ਼ਰੂਰਤ ਹੈ ਆਰਗੈਨਿਕ ਖੇਤੀ ਆਰਗੈਨਿਕ ਆਟਾ ਦਾਣਾ ਹੋ ਗਿਆ ਮਤਲਬ ਚੋਲ ਹੋ ਗਏ ਤੇ ਜੇ ਸਰਕਾਰ ਮੰਡੀਕਰਨ ਇਹਦਾ ਵੱਖਰਾ ਕਰੇ ਥੋੜਾ ਰੇਟ ਆਰਗੈਨਿਕ ਦਾ ਵੱਖਰਾ ਮਿਲੇ ਤੇ ਲੱਗਦਾ ਕਿ ਕੁਝ ਫਾਇਦਾ ਹੋ ਸਕਦਾ ਹੋਰ ਕਿਸਾਨ ਵੀ ਇਸ ਵਾਲੇ ਬਿਲਕੁਲ ਬਿਲਕੁਲ ਫਾਇਦਾ ਹੋਏਗਾ ਜੀ ਜਦੋਂ ਮੰਡੀਕਰਨ ਵਿੱਚ ਰੇਟ ਜੇ ਆਰਗੈਨਿਕ ਫਸਲ ਦਾ ਰੇਟ ਜ਼ਿਆਦਾ ਮਿਲ ਜੇਗਾ ਤੇ ਜ਼ਿਮੀਂਦਾਰ ਆਪਣੇ ਉਧਰ ਜਾਏਗਾ ਮਤਲਬ ਆਰਗੈਨਿਕ ਵੱਲ ਜਾਏਗਾ ਫਿਰ ਸਪਰੇਅ ਘਟ ਕਰੇਗਾ ਕੀ ਲੋੜਾ ਕਿਸੇ ਨੂੰ ਜਾਨਕ ਸਪਰੇਅ ਕਰਨ ਦੀ ਜਾਂ ਮਤਲਬ ਲੇਬਰ ਕਰਨ ਦੀ ਜਿਆਦਾ ਲੇਬਰ ਸਪਰੇਅ ਵਾਲੀ కెమికਲਸ ਯੂਜ਼ ਕਰਨਾ ਪਏਗਾ ਐਕਸਟਰਾ ਪੈਸੇ ਖਰਚਣੇ ਪੈਣਗੇ ਕਿਉਂ ਖਰਚੇਗਾ ਕੋਈ ਆਟੋਮੈਟਿਕਲੀ ਉਹ ਖਤਮ ਹੋ ਜਾਏਗਾ ਸਾਰਾ ਕੁਝ ਜਿਹੜਾ కెమికਲਸ ਸਪਰੇਅ ਹੁੰਦਾ